ਮਤਲਬ ਮਹਿੰਦਰਾ ਵਾਲਿਆਂ ਦਾ ਰੇਟ ਪਾਈ ਦਿੱਤਾ, ਸਾਨੂੰ ਪਤਾ ਵੀ ਸਾਨੂੰ ਇਹ ਰੇਟ ਤਾਂ ਸਾਡੀ ਜਾਣੀ ਜਾਣੀ ਹੈ, ਇਸ ਤੋਂ ਘੱਟ ਤਾਂ ਹੁਣ ਜਾ ਹੀ ਨਹੀਂ ਸਕਦੀ, ਕਿਉਂਕਿ ਮਹਿੰਦਰਾ ਵਾਲੇ ਆਪ ਹੀ ਪਾ ਗਏ ਰੇਟ। ਘੈਂਟ ਗੱਡੀ, ਸੁਪਨਾ ਸਾਡਾ ਪੂਰਾ ਹੋਣ ਜਾ ਰਿਹਾ ਹੈ ਉਸ ਗੱਡੀ ਦਾ ਜੋ ਅਸੀਂ ਸੋਚਿਆ ਸੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆ ਮੇਰਾ ਭਰਾ ਤੇ ਉਹ ਮੇਰੀ ਭਾਬੀ, ਇਹ ਹਟੇ ਨਹੀਂ, ਇਹਨੂੰ ਲੈਣ ਆ ਗਏ ਨੇ ਤੇ ਇਹ ਵੀ ਮਿੰਟ 'ਚ ਤਿਆਰ ਹੋ ਗਏ ਨੇ।
ਆਹੋ।
ਪਰਮਿਸ਼ਨ ਮੇਰੇ ਤੋਂ ਲਿੱਤੀ ਨਹੀਂ ਕਿ ਚਾਚੂ ਮੈਂ ਜਾਵਾਂ, ਇਹ ਤਾਂ ਕੋਈ ਗ- ਗਲਤ ਗੱਲ ਹੈ ਨਾ।
ਮੈਂ ਜਾਵਾਂ?
ਮੈਂ ਜਾਵਾਂ।
ਪਰਮ ਦੇ ਛੁੱਟੀਆਂ ਦਾ ਟ੍ਰਿਪ ਖਤਮ ਹੋਇਆ ਤੇ ਹੁਣ ਇਹਦਾ ਹੋਮਵਰਕ ਦਾ ਟ੍ਰਿਪ ਸ਼ੁਰੂ ਹੋ ਜਾਣਾ ਹੈ,
ਹੂੰ
ਹੂੰ।
ਜੋ ਇਹਨੇ ਕੀਤਾ ਨਹੀਂ।
ਜਮਾ ਹੀ ਨਹੀਂ।
ਕਿੱਦਾਂ ਰਿਹਾ ਰਿਹਾ- ਰਿਹਾ ਤੇਰਾ ਐਕਸਪੀਰੀਅੰਸ? ਉਹ ਤੇਰੀ ਆਹ ਸੀ ਐਕਸਪੀਰੀਅੰਸ। ਇਧਰ ਮੂੰਹ ਕਰਕੇ ਦੱਸ।
ਬਾਹਲਾ ਘੈਂਟ ਸੀ। ਅਸੀਂ ਰੋਬੋਟ ਵਰਲਡ ਗਏ।
ਆਹ Robot world.
ਨਹੀਂ, ਸੀਪੀ ਮਾਲ।
ਮੈਂ ਸੋਚਣ ਲੱਗੀ ਮੈਂ ਉਹ ਕਿੱਥੇ ਗਿਆ ਆਪਾਂ।
ਇਹਨੂੰ ਚੜਾ ਰਹੀ ਹੈ ਨਾ, ਅਸੀਂ ਰੋਬੋਟ ਵਰਲਡ ਗਏ ਸੀ ਨਾ, ਉਹਦੇ ਰੋਬੋਟ ਦੀ ਫੋਟੋ।
ਆਏ ਬੜਾ ਕੁਛ ਦੱਸੇਗੀ ਘਰੇ ਜਾ ਕੇ ਕਿ ਮੈਂ ਉਹ ਕਰਤਾ, ਆ ਕੀਤਾ, ਐਵੇਂ ਕੀਤਾ।
ਹੂੰ।
ਅਸੀਂ ਤੁਹਾਨੂੰ ਦੱਸਿਆ ਨੀ ਅਸੀਂ ਕਿੱਥੇ ਕਿੱਥੇ ਗਏ ਹਾਂ।
ਹਾਂ।
ਹੂੰ।
ਅਸੀਂ ਵੀ ਬਾਹਲੀ ਥਾਂ ਘੁੰਮੇ ਆ, ਲਾਂਟੇ ਗਏ ਆ, ਮਾਲ ਗਏ ਆ, ਸੀਪੀ ਮਾਲ ਗਏ ਆ,
ਆਹੋ।
ਹਾਂ, ਗਰਮੀ ਚ।
ਰੋਬੋਟ ਵਰਲਡ ਵੀ ਗਏ ਆ।
ਆਹਾ।
ਇਹ ਇਹ ਇਹ
ਅਸੀਂ ਪਤਾ ਕਿੱਥੇ ਗਏ ਆ?
ਕਿੱਧਰ?
ਅਸੀਂ ਤਾਂ ਘਰ ਘੁੰਮੇ ਆ।
ਹਵੇਲੀ ਤੱਕ।
ਘਰ ਘੁੰਮਿਆ।
ਇਹਨੇ ਤਾਂ ਆਪਣੀ ਮੰਮੀ ਦੇ ਨਾਲ ਸਫਾਈਆਂ ਕਰਾਈਆਂ ਨੇ ਹਨਾ?
ਹਾਂ।
ਹਾਂ।
ਹੈਂ?
ਅਸੀਂ ਡੇਲੀ ਸ਼ਾਮ ਨੂੰ ਜਾਂਦੇ ਹੈਗੇ ਡੇਲੀ ਗਰਾਊਂਡ 'ਚ।
ਨਹੀਂ, ਸ਼ਾਮ ਨੂੰ ਜਾਂਦਾ ਇਹ ਸਟੇਡੀਅਮ 'ਚ ਜਾਂਦਾ, ਉੱਥੇ ਖੇਡਦਾ ਆ, ਫੁੱਟਬਾਲ ਖੇਡਦਾ, ਸਾਈਕਲ ਚਲਾਉਂਦਾ ਹੈ।
ਗਰਾਊਂਡ।
ਖੇਡਦਾ, ਸਾਈਕਲ ਚਲਾਉਂਦਾ।
ਬਾਕੀ ਗੱਲਾਂ ਦੀ ਗੱਲਾਂ, ਤੈਨੂੰ ਇਬਾਦਤ ਬਹੁਤ ਜ਼ਿਆਦਾ ਮਿਸ ਕਰੇਗੀ।
ਆਹੋ।
ਹੂੰ।
ਹਾਂ, ਸਹੀ ਹੈ।
ਇਬਾਦਤ ਨਾਲ ਬਹੁਤ ਖੇਡਦੀ ਸੀ ਨਾ ਇਹ।
ਕਰਦੀ ਹੈ ਕਰ।
ਲੱਗੀ ਰਹਿੰਦੀ।
ਇਹਨੂੰ ਕਵਾ ਨਾ ਲਈ।
ਉਹਨੂੰ ਹੀ ਉਹ ਜਾ ਰਹੀ ਹੈ ਫਿਰ।
ਮੈਂ ਜਿੱਥੇ ਵੀ ਜਾਂਦੀ ਹਾਂ ਮੇਰਾ ਫਾਇਦਾ।
ਚੱਲ ਠੀਕ ਹੈ ਕਿਰਨ।
ਸਭ ਨੂੰ ਹੁੰਦਾ ਹੈ।
ਆ ਜਾਓ ਜਦੋਂ ਗਰਮੀ ਘਟ ਜਾਵੇ ਤਾਂ।
ਇਹ ਤਾਂ ਚਾਹ ਨਹੀਂ ਬਣਾ ਕੇ ਦਿੰਦੀ ਤੇਰੀ
ਚੰਗਾ ਚੰਗਾ ਭਾਬੀ।
ਸਦਾ ਘੱਟ ਖਲਾਰਿਆ ਕਰ ਹੁਣ ਚੰਗਾ।
ਮਾਂ।
ਹੈ।
ਸਦਾ ਬੜਾ ਖਲਾਰਦੀ।
ਇਹਨੂੰ ਬਹੁਤ ਕੁਝ ਸਿਖਾ ਕੇ ਭੇਜ ਰਿਹਾ ਭਾਬੀ, ਤੁਹਾਡੇ ਤੋਂ ਲਾਂਗ ਰਿਪੋਰਟਾਂ ਆਪਾਂ
ਹਾਂ, ਇਹਨੂੰ ਨਹੀਂ ਪੁੱਛਾਂਗੇ, ਤੁਹਾਡੇ ਕੋਲ ਪੁੱਛਾਂਗੇ ਆਪਾਂ ਇਹਦੀਆਂ ਚੀਜ਼ਾਂ ਹੁਣ।
ਹੁਣ ਦੇਖਾਂਗੇ। ਜਿਹੜੀ ਜਿਹੜੀ ਚੀਜ਼ ਮੈਂ ਦੱਸਣੀ ਵੀ ਨੀ ਤੇਰੀ ਮੰਮੀ ਨੂੰ ਵੀ ਕੀ ਕੀ ਤੈਨੂੰ ਦੱਸੀਆਂ ਨੇ ਟਿਪਸ।
ਹੂੰ।
ਹੁਣ ਜੇ ਉਹ ਤੇਰੀ ਮੰਮੀ ਤੋਂ ਪੁੱਛਾਂਗੇ ਵੀ ਆਲੇ ਚੇਂਜਸ ਹੈਗੇ ਨੇ ਇਹਦੇ 'ਚ, ਜੇ ਕਹਿਣਗੇ ਨਹੀਂ, ਫਿਰ ਅਸੀਂ ਸਮਝ ਲਾਂਗੇ ਸਾਡੀ ਜਿਹੜੀ ਮਿਹਨਤ ਸੀ ਉਹ ਵੇਸਟ ਗਈ।
ਹੂੰ।
ਨਹੀਂ ਨਹੀਂ ਨਹੀਂ
ਨਹੀਂ
ਚੱਲ
ਆਈ।
ਨਹੀਂ, ਖਾਣ
ਚਲ ਅੰਦਰ ਲੇਟ
ਹਾਂ ਭਰਾ,
ਪੀਣ ਦੇ ਮਾਮਲੇ 'ਚ ਵੀ।
ਹੋ ਜਾਂਗੇ ਫਿਰ। ਆਓ।
ਬਾਏ ਬਾਏ।
ਚੱਲ ਮੇਰਾ ਪੁੱਤ, ਮੇਰਾ ਪੁੱਤ, ਬਾਈ ਮੇਰਾ ਪੁੱਤ, ਤੂੰ ਟੈਚੀ ਰੋੜ ਦੇਂਗਾ।
ਚੰਗਾ।
ਚੱਲ।
ਇਹਦਾ ਇਹਨਾਂ ਦੋਨਾਂ ਦਾ weight same ਹੈ।
ਤੂੰ ਤਾਂ ਇੱਥੇ ਮੰਜਾ ਡਾ ਕੇ ਫਰਾਟਾ ਲਾ ਕੇ ਸੋ ਜਾ ਕਰ।
ਅੱਛਾ, ਮੁੰਚਾ ਲਾ ਕੇ ਪਰਾਠਾ ਲਾ ਕੇ ਸੋ ਜਾਇਆ ਕਰਾਂ। ਚੱਲ।
ਆਰਾਮ ਨਾਲ ਕਰਕੇ ਸਿੱਧੀ ਤਰ੍ਹਾਂ ਫੜੋ, ਇਹਨੂੰ ਜਾ ਸਕਦੀ ਐ।
ਚੰਗਾ ਜੀ।
ਆ ਵੀਰ ਜੀ ਉੱਤਰ ਗਿਆ ਇੱਥੇ ਤੁਹਾਡੇ ਆਓ।
ਕੀ ਇਬਾਦਤ ਗੁੱਤ ਕਰਾ ਰਹੀ ਹੈ ਆਪਣੀ ਮੰਮੀ ਤੋਂ?
ਕੁੱਤ ਕੁੱਤ ਜਿੱਡੇ ਵਾਲ ਵੀ ਇਹਦੇ।
ਐਵੇਂ ਐਵੇਂ ਕਰਾਇਆ ਕਰੇਗੀ ਗੁੱਤ।
ਨਵਾਇਆ ਸੀ ਇਹਨੂੰ, ਥੋੜੇ ਜਿਹਾ ਤੇਲ ਲਾਇਆ ਮਾੜਾ ਜਿਹਾ।
ਹਾਂ। ਕੱਲ ਚਲੀ ਗਈ ਪਰਮ ਵਾਪਸ ਔਰ ਇਬਾਦਤ ਨੇ ਪਰਮ ਨੂੰ ਬਹੁਤ ਮਿਸ ਕੀਤਾ ਔਰ ਅਸੀਂ ਵੀ ਬਹੁਤ ਜ਼ਿਆਦਾ ਮਿਸ ਕੀਤਾ। ਤੇ ਮੈਂ ਸਟੂਡੀਓ 'ਚ ਬਟ ਆਪਣੇ ਫਾਈਲਿੰਗ ਕਰਦਾ ਰਹਿੰਦਾ ਸੀ, ਕਿਰਨ ਖਾਣਾ ਖੁਣਾ ਬਣਾ ਲੈਂਦੀ ਸੀ, ਪਰਮ ਇਹਨੂੰ ਸੰਭਾਲ ਲੈਂਦੀ ਸੀ, ਜਿਵੇਂ ਇਹਨੂੰ ਸਵਾ ਦੇਣਾ ਗੋਦੀ 'ਚ। ਤੇ ਹੁਣ ਇੱਕ ਚੀਜ਼ ਹੋਰ, ਇਬਾਦਤ ਦਾ ਜਿਹੜਾ ਝੂਲਾ ਲਿਆਂਦਾ ਸੀ ਆਪਾਂ, ਕ੍ਰੈਡਲ, ਇਲੈਕਟ੍ਰਿਕ ਕ੍ਰੈਡਲ ਸੀ, ਉਹ ਖਰਾਬ ਹੋ ਗਿਆ ਸੀ। ਆਹ ਵਾਲਾ ਤੁਸੀਂ ਦੇਖ ਲਓ। ਜਦੋਂ ਮੰਨ ਲਓ ਕਿਰਨ ਕੰਮ ਕਰ ਰਹੇ ਹੁੰਦੇ ਸੀ, ਝੂਲੇ 'ਚ ਬਿਠਾ ਦਿੰਦੇ ਸੀ ਇਬਾਦਤ ਨੂੰ, ਹੈ ਨਾ, ਝੂਲਾ ਝੂਲਦੀ ਰਹਿੰਦੀ ਸੀ ਇਬਾਦਤ ਆਰਾਮ ਦੇ ਨਾਲ ਤੇ ਕੋਈ ਦਿੱਕਤ ਨਹੀਂ ਆਉਂਦੀ ਸੀ। ਤੇ ਆਹ ਝੂਲਾ ਹੁਣ ਹੋ ਗਿਆ ਖਰਾਬ, ਪਤਾ ਨਹੀਂ ਮੋਟਰ ਨਹੀਂ ਚੱਲ ਰਹੀ ਇਹਦੀ। ਸੋ ਇੱਕ ਚੀਜ਼ ਵਧੀਆ ਸੀ, ਕਿਉਂਕਿ ਇਹਦੇ ਨਾਲ ਦਾ ਜਦੋਂ ਮੈਂ ਝੂਲਾ ਲਿੱਤਾ ਸੀ ਨਾ, ਇਹ ਜਦੋਂ ਲਿੱਤਾ ਸੀ ਫਸਟ ਕਰਾਈ ਤੋਂ ਲਿੱਤਾ ਸੀ ਮੈਂ, ਤੇ ਉਸ ਟਾਈਮ ਉਹਨਾਂ ਨੇ ਇੱਕ ਗੱਲ ਕਹੀ ਸੀ, ਇੱਕ ਹੋਰ ਝੂਲਾ ਸੀ ਬੇਬੀ ਹੱਗ ਦਾ, ਉਹ ਵਿਦਆਊਟ ਗਰੰਟੀ ਸੀ, ਇਸ ਤੋਂ ਹਜ਼ਾਰ ਦੋ ਹਜ਼ਾਰ ਰੁਪਏ ਪਤਾ ਨਹੀਂ ਸਸਤਾ ਸੀ, ਬਟ ਇਹ ਵਿਦ ਗਰੰਟੀ ਵਾਲਾ ਸੀ, ਇਹ ਮਹਿੰਗਾ ਸੀ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਮੈਨੂੰ ਗਰੰਟੀ ਵਾਲਾ ਪ੍ਰੋਡਕਟ ਦਿਓ। ਸੋ ਉਹਨਾਂ ਨੇ ਆਹ ਦੇ ਦਿੱਤਾ ਮੈਨੂੰ। ਸੋ ਇਹ ਗਰੰਟੀ ਦੇ ਵਿੱਚ ਹੀ ਝੂਲਾ ਖਰਾਬ ਹੋ ਗਿਆ। ਫਿਰ ਫਸਟ ਕਰਾਈ ਵਾਲੇ ਨੇ ਕੀ ਕੀਤਾ, ਆਰ ਫੋਰ ਰੈਬਿਟ ਦਾ ਉਹਨਾਂ ਨੇ ਇਹਦਾ ਇਹਦਾ ਪਾਰਟਸ ਭੇਜ ਦਿੱਤੇ ਵੀ ਲਓ ਤੁਸੀਂ ਠੀਕ ਕਰ ਲਓ। ਤੇ ਹੁਣ ਕਿਉਂਕਿ ਪਹਿਲਾਂ ਤਾਂ ਅਸੀਂ ਲਾਏ ਨਹੀਂ ਪਾਰਟ, ਕਿਉਂਕਿ ਇਬਾਦਤ ਆਪਣੀ ਪਰਮ ਹੈਗੀ ਸੀ, ਹੁਣ ਇਹਦੀ ਸਾਨੂੰ ਜ਼ਰੂਰਤ ਪੈ ਗਈ ਹੈ। ਕਿਰਨ ਆਈ ਹੈ ਨਾ ਬਾਕਸ ਜਿਹਾ ਜਿਹੜਾ ਪਿਆ ਸੀ ਖਾਲੀ ਜਿਹਾ ਬਰਾਊਨ ਜਿਹਾ, ਇਹਦੇ 'ਚ ਮੈਂ ਦੇਖਦਾ ਕੀ ਪਾਰਟ ਆਇਆ, ਫਿਰ ਤੁਹਾਨੂੰ ਦਿਖਾਉਣਾ ਮੈਂ। ਅੱਛਾ ਜੀ, ਪੂਰੀ ਦੀ ਪੂਰੀ ਨਵੀਂ ਮੋਟਰ ਹੀ ਭੇਜ ਦਿੱਤੀ ਉਹਨਾਂ ਨੇ ਆਰ ਫੋਰ ਰੈਬਿਟ ਵਾਲੇ ਨੇ। ਆਹ ਵਧੀਆ ਕੰਮ ਹੈ। ਆਹ ਮੋਟਰ ਜਿਹਦੇ ਸਹਾਰੇ ਤੇ ਪੂਰਾ ਇਹ ਝੂਲਾ ਚੱਲਦਾ। ਉਹਨਾਂ ਨੇ ਮੋਟਰ ਭੇਜਤੀ, ਇੱਧਰ ਵਾਲਾ ਆਪਾਂ ਦਾ ਹਿੱਸਾ ਬਦਲਿਆ ਜਾਏਗਾ ਇਹਦਾ। ਫਿਰ ਮੈਂ ਇਹਨੂੰ ਬਦਲਦਾ, ਪਹਿਲਾਂ ਖਾਣਾ ਖਾ ਲਈਏ ਫਿਰ ਇਹਨੂੰ ਬਦਲਦੇ ਹਾਂ, ਫਿਰ ਇਬਾਦਤ ਨੂੰ ਆਰਾਮ ਨਾਲ ਸਵਾਇਆ ਕਰਾਂਗੇ ਇਹਦੇ 'ਚ। ਨਹੀਂ ਮੇਰੀ ਸੋਹਣੀ ਹੈ, ਪਰ ਮੈਂ ਤੈਨੂੰ ਬਹੁਤ ਮਿਸ ਕਰ ਰਿਹਾ ਹਾਂ। ਇਬਾਦਤ ਨੂੰ ਸਵਾ ਦਿੰਦੀ ਸੀ ਹੈ ਨਾ ਦੀਦੀ, ਚਵਾ ਦਿੰਦੇ ਸੀ ਤੁਹਾਨੂੰ, ਹੁਣ ਕੋਈ ਨਹੀਂ ਚਵਾਉਂਦਾ। ਝੂਲਾ ਲਿਆਉਣਾ ਪਿਆ ਤੁਹਾਡੇ ਵਾਸਤੇ, ਝੂਲਾ ਖਰਾਬ ਹੋ ਗਿਆ। ਆ ਇੱਕ ਨਿੱਕੀ ਜੀ ਸੀ ਕਿਰਨ ਜਦੋਂ ਆਈ ਸੀ ਪਹਿਲੀ ਵਾਰ, ਹਾਂ ਬੈਠਣ ਵਾਲੀ ਹੋ ਗਈ ਹੁਣ ਤਾਂ।
ਹਮ ਬੈਠੀ ਕਿਵੇਂ ਹੁਣ? ਮਟਰ ਹੋ ਗਈ।
ਹਾਏ ਰੱਬਾ, ਕੀ ਬਾਤ ਹੈ, ਨਜ਼ਰ ਨਾ ਲੱਗੇ ਮੇਰੇ ਬੱਚੇ ਨੂੰ। ਹਾਏ ਹਾਏ, ਤੇਰਾ ਮਿੱਠਾ ਮਿੱਠਾ ਮੁਸਕਾਨ ਆ, ਹਾਏ ਓਏ ਸੋਹਣੀ। ਅੱਛਾ ਸਹੀ ਗੱਲ ਹੈ, ਮੁਬਾਰਕਾਂ ਜੀ ਸਾਰਿਆਂ ਨੂੰ, ਗਰਮੀ ਤੋਂ ਰਾਹਤ ਮਿਲੀ।
ਮਸਾਂ ਹੀ ਅੱਜ ਮੀਂਹ ਆ ਰਿਹਾ ਨਾਲੇ। ਹਾਂ, ਸਹੀ ਗੱਲ ਹੈ, ਪੰਜਾਬ ਵਾਸੀਆਂ ਨੂੰ ਮੁਬਾਰਕਾਂ ਵੀ ਮੀਂਹ ਆਇਆ। ਤੇ ਮਤਲਬ ਇਹ ਤਾਂ ਹੁਣ ਮੀਂਹ ਵਾਲੀ ਗੱਲ ਉਹੀ ਹੋ ਗਈ ਨਾ ਵੀ ਨਵੀਂ
ਨਵੀਂ ਚੀਜ਼, ਜਿਵੇਂ ਰੇਗਿਸਤਾਨ 'ਚ ਮੀਂਹ ਪਿਆ ਹੁੰਦਾ ਹੈ, ਉਵੇਂ ਉਵੇਂ ਹੀ ਰੇਗਿਸਤਾਨ 'ਚ।
ਉਵੇਂ ਹੀ ਹਿਸਾਬ, ਨਵਾਂ ਹੀ ਹਿਸਾਬ ਹੋਇਆ ਪਿਆ ਵਾ।
ਵੇ ਪਿੱਛੇ ਪਿੱਛੇ ਪਿੱਛੇ, ਉਹ ਹੋਰ ਰਿਮੋਟ ਹੋਰ ਪਿੱਛੇ ਇਹਨਾਂ ਦੇ ਸਿਰ ਦੇ ਪਿੱਛੇ ਕਰੋ।
ਮੀਂਹ ਦੀ ਵੇਟ ਕਰਨੀ ਪੈਂਦੀ ਹੈ ਵੀ ਮੀਂਹ ਆਵੇ, ਮੀਂਹ ਆਵੇ।
ਹੂੰ ਸਹੀ ਗੱਲ ਹੈ, ਸਹੀ ਹੈ। ਇਹ ਇਬਾਦਤ ਗਾਣਾ ਸੁਣਦੀ ਹੁੰਦੀ ਹੈ, ਮੀਂਹ ਆਇਆ ਮੀਂਹ ਆਇਆ ਬਦਲਾਂ ਵਿੱਚੋਂ ਮੀਂਹ ਆਇਆ, ਧਰਤੀ ਹੋਈ ਹਰੀ ਭਰੀ, ਮੀਂਹ ਆਇਆ ਮੀਂਹ ਆਇਆ।
ਮੀਂਹ ਆਇਆ ਬੱਦਲਾਂ ਵਿੱਚ ਆਇਆ, ਧਰਤੀ ਮੀਂਹ ਆਇਆ। ਆਏ ਆਏ ਆਏ, ਨੀ ਮਿੰਨਾ ਮਿੰਨਾ ਹੱਸਦੀ ਨੀ, ਮਿੰਨਾ ਮਿੰਨਾ ਹੱਸਦੀ ਓਏ।
ਸਿੱਖ ਫੁਲਵਾੜੀ ਦੇ ਕਾਰਟੂਨ ਹੁੰਦੇ ਨੇ ਨਾ, ਉਹ ਸੁਣਦੀ ਹੈ। ਮਿੰਨਾ ਮਿੰਨਾ ਬੁੱਲੀਆਂ ਚ ਤੂੰ ਹੱਸਦੀ।
ਹੋਰ ਕੀ ਸੁਣਦੀ ਹੁੰਦੀ ਆ? ਓਏ ਮੈਨੂੰ ਮਾਰਿਆ ਕਹਿੰਦੀ ਹੂੰ।
ਮਾਰੇ ਨੇ।
ਮਾਰਿਆ ਨਹੀਂ, ਵੈਸੇ ਹੱਥ ਹੋ ਗਿਆ ਹੋਣਾ।
ਹਾਂ, ਮੈਨੂੰ ਪਤਾ, ਉਹਨੂੰ ਕੀ ਪਤਾ ਮਾਰਨਾ ਹੁੰਦਾ।
ਅੱਛਾ ਜੀ, ਕੰਘੀ ਕਰਕੇ ਕੰਘੀ ਖੋਲੀ ਆ, ਬੈਠੀ ਹੋਈ ਮੈਨੂੰ ਬੜੀ ਪਿਆਰੀ ਲੱਗ ਰਹੀ ਬੈਠੀ ਹੋਈ।
ਹੈਂ, ਪਾਪਾ ਨੂੰ ਪਿਆਰੀ ਲੱਗ ਰਹੀ ਹੈ ਤੂੰ?
ਹੂੰ ਹਾਂ,
ਹਾਂ, ਕਹਿੰਦੀ ਹਾਂ। ਤੁਹਾਡੇ ਝੂਲੇ ਆ ਗਿਆ ਫੇਰ।
ਕੋਈ ਨੀ, ਹੁਣ ਝੂਲੇ 'ਚ ਨਜ਼ਾਰੇ ਲਿਆ ਕਰਨੇ ਨੇ।
ਮੈਨੂੰ ਲੱਗਦਾ ਭਾਵੇਂ ਭੁੱਲ ਗਈ ਹੋਵੇ, ਹੈਨਾ?
ਸਹੀ ਗੱਲ ਏ, ਝੂਲਾ ਖਰਾਬ ਬੜੇ ਚਿਰ ਦਾ ਹੋਇਆ ਸੀ।
ਕਿਉਂਕਿ ਜੇ ਹਿਸਾਬ ਨਾਲ ਬਹਿਣ ਲੱਗ ਜੀ, ਮੈਨੂੰ ਲੱਗਦਾ ਝੂਲੇ ਚ ਐਵੇਂ ਨਾ ਪਵੇ।
ਨਹੀਂ, ਝੂਲੇ 'ਚ ਬਿਠਾ ਦਿਆ ਕਰਾਂਗੇ, ਝੂਲਦੀ ਰਿਹਾ ਕਰੇਗੀ ਬੈਠੀ ਬੈਠੀ।
ਨਹੀਂ, ਉਹ ਫਿਰ ਉੱਲਰ ਜਾ ਕਰੂਗੇ।
ਹੂੰ
ਗਰਮੀ ਲੱਗ ਰਹੀ ਹੈ, ਗਰਮੀ ਲੱਗ ਰਹੀ ਹੈ, ਤੂੰ ਡਿੱਗਣ ਲੱਗੀ ਫਿਰ ਇਹ।
ਹਿਊਮਸ ਹੋ ਗਈ ਬਾਹਰ ਬਾਰਿਸ਼ ਕਰਕੇ ਨਾ।
ਹਾਂ, ਹਾਂਜੀ, ਦੱਸੋ।
ਜਾਓ ਕਿ ਨਾ ਤੁਸੀਂ ਰੋਟੀ ਲਿਆਓ।
ਕੀ?
ਟ੍ਰਿਪ ਜਿਹੜੀ ਸਾਡੀ ਸਟਾਰਟ ਹੋ ਰਹੀ ਦੋਸਤੋ, ਉਹ ਬਹੁਤ ਜਲਦੀ ਸ਼ੁਰੂ ਹੋ ਰਹੀ ਹੈ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਬੜਾ ਸੋਹਣਾ ਪਲਾਨ ਬਣਿਆ ਹੋਇਆ ਸਾਡਾ ਘੁੰਮਣ ਜਾਣ ਦਾ ਇਬਾਦਤ ਦੇ ਨਾਲ, ਔਰ ਇੰਜੋਏ ਕਰਾਂਗੇ ਬਹੁਤ ਜ਼ਿਆਦਾ। ਆ ਵਲੋਗ ਜਿਹੜੇ ਇੱਕ ਮਹੀਨਾ ਤੁਹਾਨੂੰ ਐਂਟਰਟੇਨਿੰਗ ਕੀਤਾ, ਪੂਰੀ ਕਸਰਾਂ ਕੱਢਾਂਗੇ। ਔਰ ਇਹ ਨਹੀਂ ਵੀ ਟ੍ਰਿਪ ਖਤਮ ਹੋਣ ਤੋਂ ਬਾਅਦ ਵਲੋਗ ਖਤਮ ਹੋ ਜਾਣਗੇ, ਉਸ ਤੋਂ ਬਾਅਦ ਹੋਰ ਟ੍ਰਿਪਸ ਸਟਾਰਟ ਹੋ ਜਾਣਗੀਆਂ, ਕਿਉਂਕਿ ਆਪਾਂ ਗੱਡੀ ਬੁੱਕ ਕਰਾ ਚੁੱਕੇ ਹਾਂ। ਤੁਹਾਨੂੰ ਦੱਸਿਆ ਸੀ, ਇਹਨੇ ਦੱਸਿਆ ਨਹੀਂ ਹੈ ਨਾ ਆਪਾਂ ਗੱਡੀ ਬਾਰੇ, ਨਹੀਂ ਦੱਸਿਆ, ਨਹੀਂ ਦੱਸਿਆ।
ਨਹੀਂ ਯਾਰ, ਨਹੀਂ।
ਯੈਸ, ਹਾਂ, ਉਹ ਗੱਡੀ ਵਾਲਾ ਤਾਂ ਚੇਤਾ ਭੁੱਲ ਗਿਆ ਸੀ, ਕਿਉਂਕਿ ਉਹਨਾਂ ਦਿਨਾਂ 'ਚ ਬੜੇ ਮਗਰ ਪਏ ਹੋਏ ਸੀ। ਅਸੀਂ ਗੱਪਾਂ ਗੱਡੀ ਬੁੱਕ ਕਰਾ ਦਿੱਤੀ ਹੈ, ਜਦੋਂ ਟ੍ਰਿਪ ਤੋਂ ਵਾਪਸ ਆਵਾਂਗੇ ਹੋਪਫੁਲੀ ਉਦੋਂ ਮਿਲ ਜੇਗੀ। ਵੈਸੇ ਤਾਂ ਲੌਂਗ ਵੇਟਿੰਗ ਹੈ, ਸ਼ਾਇਦ ਨਾ ਮਿਲੇ, ਪਰ ਜਦੋਂ ਮਹੀਨਾ ਡੇਢ ਮਹੀਨੇ ਬਾਅਦ ਮਿਲ ਹੀ ਜਾਊਗੀ। ਟ੍ਰਿਪ ਤੋਂ ਆਉਣ ਤੋਂ ਬਾਅਦ ਚਾਰ ਪੰਜ ਮਹੀਨੇ ਦੀ ਵੇਟਿੰਗ ਦੱਸੀ ਹੈ, ਪਰ ਜੇ ਮਿਲ ਗਈ ਤਾਂ ਨਜ਼ਾਰਾ ਆ ਜਾਊਗਾ, ਹਨਾ। ਗੱਡੀ ਬੁੱਕ ਕਰਾ ਚੁੱਕਾ। ਆਹ ਵਾਲੀ ਜਿਹੜੀ ਸਾਡੀ ਆਈ ਟਵੰਟੀ ਹੈ, ਆਪਾਂ ਸੇਲ ਕਰਾਂਗੇ ਜੀ। ਜਿਹੜਾ ਮੇਰਾ ਵੀਰ ਭੈਣ ਲੈਣਾ ਚਾਹੁੰਦਾ ਆਈ ਟਵੰਟੀ ਸਾਡੇ ਵਾਲੀ, ਜਰੂਰ ਸੰਪਰਕ ਕਰਿਓ ਕਮੈਂਟਾਂ ਦੇ ਵਿੱਚ। ਆਪਾਂ ਗੱਡੀ ਵੇਚ ਰਹੇ ਹਾਂ ਤੇ ਹੋਪਫੁਲੀ ਜੁਲਾਈ 'ਚ ਆਪਾਂ ਵੇਚ ਦੇਣੀ ਹੈ, ਆਹ ਮਹੀਨਾ ਕੱਢ ਕੇ। ਕੰਪਨੀ ਵਾਲੇ ਨੇ ਆ ਕੇ ਰੇਟ ਪਾਇਆ ਸੀ, ਮੈਂ ਤੁਹਾਨੂੰ ਉਹ ਰੇਟ ਵੀ ਦੱਸ ਦਾਂਗਾ ਕਿਹੜਾ ਪਾ ਕੇ ਗਏ ਨੇ। ਦੋਨੋਂ ਦੋ ਕੰਪਨੀ ਵਾਲਿਆਂ ਨੇ, ਟਾਟਾ ਵਾਲਿਆਂ ਨੇ ਅਲੱਗ ਰੇਟ ਪਾਇਆ, ਮਹਿੰਦਰਾ ਵਾਲਿਆਂ ਨੇ ਅਲੱਗ ਰੇਟ ਪਾਇਆ, ਦੋਨਾਂ ਨੇ ਰੇਟ ਪਾਇਆ ਤੇ ਬਟ ਉਹ ਘੱਟ ਹੀ ਪਾਉਂਦੇ ਹੁੰਦੇ, ਤੁਹਾਨੂੰ ਪਤਾ ਕੰਪਨੀ ਵਾਲੇ, ਹਨਾ। ਜੋ ਮਾਰਕੀਟ ਵੈਲਿਊ ਚੱਲ ਰਹੀ ਹੈ, ਕਾਰ ਬਾਜ਼ਾਰ ਵਾਲੇ ਜਾਂ ਚੌਵੀ ਵਾਲਿਆਂ ਨੇ ਦੱਸਿਆ, ਉਸ ਦੇ ਅਕੋਰਡਿੰਗ ਮੈਨੂੰ ਪਤਾ ਇਹਦੀ ਵੈਲਿਊ ਥੋੜ੍ਹੀ ਹੁਣ ਜੋ ਦੱਸ ਰਹੇ ਨੇ ਉਹ ਉਹ ਠੀਕ ਦੱਸ ਰਹੇ ਨੇ। ਤੇ ਬਾਕੀ ਗੱਡੀ ਬਹੁਤ ਵਧੀਆ ਆਪਣੀ, ਜੇ ਕਿਸੇ ਨੇ ਲੈਣੀ ਹੈ ਤਾਂ ਕਮੈਂਟ ਕਰ ਦਿਓ, ਆਪਾਂ ਕਰ ਲਾਂਗੇ। ਆਈ ਟਵੰਟੀ ਐਲੀਟ ਦੋ ਹਜ਼ਾਰ ਅਠਾਰਾਂ ਮਾਡਲ, ਡੀਜ਼ਲ ਮੈਨੂਅਲ, ਹੋਰ ਕੀ ਕਹਿਣਾ ਹੁੰਦਾ, ਸਪੋਰਟਸ ਮਾਡਲ, ਹੋਰ ਕੀ ਹੁੰਦਾ ਦੱਸਣ ਵਾਲਾ। ਹਾਂ, ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਟਾਇਰ ਵਧੀਆ ਪਏ ਨੇ। ਵਾਹ ਜੀ ਵਾਹ, ਮੈਂ ਡੀਲਰ ਬਣ ਗਿਆ। ਬਾਕੀ ਹਾਂ, ਦੱਸ ਦਿਓ ਜਿਹਨੂੰ ਚਾਹੀਦੀ ਹੋਵੇ ਤਾਂ।
ਹਾਂ, ਉਹ ਤਾਂ ਚਲੋ ਆਪਣੀ ਵੇਖ ਹੀ ਜਾਣੀ ਆ, ਹਨਾ?
ਹਾਂ, ਉਹ ਤਾਂ ਵੇਖੀ ਜਾਣੋ ਤਾਂ
ਪਰ ਆਪਾਂ ਤਾਂ ਕਹਿੰਦੇ ਜੇ ਕਿਸੇ ਨੂੰ ਮਤਲਬ ਹੈਗਾ ਕੋਈ।
ਮਤਲਬ ਮਹਿੰਦਰਾ ਵਾਲਿਆਂ ਦਾ ਰੇਟ ਪਾਈ ਦਿੱਤਾ, ਸਾਨੂੰ ਪਤਾ ਵੀ ਸਾਨੂੰ ਇਹ ਰੇਟ ਤਾਂ ਸਾਡੀ ਜਾਣੀ ਜਾਣੀ ਹੈ, ਇਸ ਤੋਂ ਘੱਟ ਤਾਂ ਹੁਣ ਜਾ ਹੀ ਨਹੀਂ ਸਕਦੀ, ਕਿਉਂਕਿ ਮਹਿੰਦਰਾ ਵਾਲੇ ਆਪ ਹੀ ਪਾ ਗਏ ਰੇਟ। ਹੁਣ ਸਾਡੀ ਕੋਸ਼ਿਸ਼ ਹੋਏਗੀ ਜੇ ਇਸ ਤੋਂ ਥੋੜ੍ਹੀ ਬਹੁਤੀ ਵੱਧ ਵਿਕ ਜੇ, ਹਨਾ, ਜੇ ਬਾਹਰੋਂ ਵਿਕਦੀ ਹੈ, ਓਐਲਐਕਸ ਤੇ ਵਿਕਦੀ, ਅਸੀਂ ਵੇਚ ਦਾਂਗੇ ਓਬਵੀਅਸਲੀ।
ਹੂੰ।
ਲਾਈਟ ਗਈ, ਹੁਣ ਜਨਰੇਟਰ ਚੱਲੇਗਾ।
ਓਏ, ਲਾਈਟ ਗਈ।
ਹਾਂ, ਹਰੇਕ ਬੰਦੇ ਜਿਹਨੇ ਗੱਡੀ ਵੇਚਣੀ ਉਹਨੂੰ ਉਹਨੂੰ ਚਾਹੀਦਾ ਹੁੰਦਾ ਕਿ ਮੈਨੂੰ ਫਾਇਦਾ ਹੋਵੇ।
ਚਾ।
ਆਪਣੀ ਗੱਡੀ 'ਚ ਕੋਈ ਵੀ ਪ੍ਰੋਬਲਮ ਨਹੀਂ ਕਿ ਫਸਟ ਹੈਂਡ ਡਰਿਵਨ ਹੈ, ਸਿਰਫ ਅਸੀਂ ਨਵੀਂ ਖਰੀਦੀ ਸੀ, ਅਸੀਂ ਸੈਕਿੰਡ ਹੈਂਡ ਨਹੀਂ ਖਰੀਦੀ ਸੀ, ਨਵੀਂ ਸੀ ਔਰ ਸਿੰਗਲ ਹੈਂਡ ਹੀ ਚੱਲੀ, ਅਸੀਂ ਚਲਾਈਏ ਔਰ ਕਦੇ ਟੁੱਟੀਆਂ ਫੁੱਟੀਆਂ ਸੜਕਾਂ 'ਤੇ ਚੱਲੀ, ਸਾਫ਼ ਗੱਡੀ ਹੈ।
ਹੂੰ।
ਕਦੇ ਦਿਖਾ ਦਾਂਗੇ ਤੁਹਾਨੂੰ।
ਫੋਟੋ ਖਿੱਚ ਕੇ।
ਹੁਣ ਮੀਂਹ ਆ ਗਿਆ ਬਾਹਰ।
ਤੇ ਹੁਣ ਮੀਂਹ ਆ ਗਿਆ, ਲਾਈਟ ਗਈ, ਮੀਂਹ ਬਹੁਤ ਤੇਜ਼ ਆ ਰਿਹਾ ਤੇ ਹੁਣ ਜਨਰੇਟਰ ਚ ਆ ਚੱਲ ਗਿਆ ਜਨਰੇਟਰ। ਸੋ ਗੱਡੀ ਬਾਰੇ ਤਾਂ ਇਹ ਹੋ ਗਈ ਗੱਲ, ਤੇ ਹੁਣ ਆਪਾਂ ਜਿਹੜੀ ਗੱਡੀ ਲੈਣੀ ਹੈ, ਉਹ ਜਿਹੜੀ ਗੱਡੀ ਆਪਾਂ ਬੁੱਕ ਕਰਾ ਕੇ ਆਏ ਆ, ਉਹਦੇ ਬਾਰੇ ਤੁਹਾਨੂੰ ਉਦੋਂ ਹੀ ਦੱਸਾਂਗੇ ਜਦੋਂ ਲੈ- ਜਦੋਂ ਮਿਲਣੀ ਹੋਏਗੀ, ਹਨਾ। ਹਾਲੇ ਪਰ ਕੋਈ ਫਾਇਦਾ ਨਹੀਂ ਦੱਸਣ ਦਾ। ਘੈਂਟ ਗੱਡੀ, ਸੁਪਨਾ ਸਾਡਾ ਪੂਰਾ ਹੋਣ ਜਾ ਰਿਹਾ ਹੈ ਉਸ ਗੱਡੀ ਦਾ ਜੋ ਅਸੀਂ ਸੋਚਿਆ ਸੀ, ਹਨਾ।
ਹੂੰ
ਸੱਤ ਸੀਟਰ ਗੱਡੀ ਇਹ ਦੱਸ ਦੇਣਾ, ਸੱਤ ਸੀਟਰ ਉੱਚੀ ਗੱਡੀ ਹੈ। ਤੇ ਉਹਨਾਂ ਚੋਂ ਤੁਸੀਂ ਗੈਸ ਕਰਿਓ ਵੀ ਕਿਹੜੀ ਬੁੱਕ ਕਰਾਈ ਹੋਣੀ। ਕਰਾ ਦਿੱਤੀ ਹੈ ਬੁੱਕ ਤੇ ਹੈ ਮਹਿੰਦਰਾ ਦੀ, ਤੇ ਮਹਿੰਦਰਾ ਵਾਲਿਆਂ ਨੂੰ ਵੇਚਣੀ ਹੈ। ਇਹ ਵੀ ਐਕਸ ਯੂ ਵੀ ਸੱਤ ਸੌ ਜਾਂ ਮਹਿੰਦਰਾ ਸਕਾਰਪੀਓ ਐਨ, ਇਹਨਾਂ ਦੋਨਾਂ ਵਿੱਚੋਂ ਇੱਕ ਹੈ। ਹੁਣ ਆਪਾਂ ਬਾਹਲਾ ਲੰਬਾ ਚੌੜਾ ਉਹ ਨਹੀਂ ਕਰਦੇ, ਉਹ ਦੇਖ ਲਿਓ, ਕਿਉਂਕਿ ਜਦੋਂ ਹੀ ਬਾਹਰੋਂ ਆਉਣਾ, ਘੁੰਮ ਕੇ ਟ੍ਰਿਪ ਤੋਂ ਆਉਣਾ ਇੰਟਰਨੈਸ਼ਨਲ ਤੋਂ, ਉਸ ਤੋਂ ਬਾਅਦ ਅਸੀਂ ਫਿਰ ਇੰਡੀਆ ਦੇ ਟੂਰ ਕੱਢਾਂਗੇ, ਪੂਰਾ ਇੰਡੀਆ ਗਾਵਾਂਗੇ, ਫਿਰ ਇੰਜੋਇਮੈਂਟ ਹੋਏਗਾ। ਇਬਾਦਤ ਵੀ ਵੱਡੀ ਹੋ ਜਾਣੀ, ਨਾਲ ਵੱਡੀ ਗੱਡੀ ਹੋਣੀ ਹੈ, ਕੰਫਰਟੇਬਲ ਹੋਏਗੀ ਚਲਾਉਣ ਦੇ ਵਿੱਚ, ਆਟੋਮੈਟਿਕ ਹੈਗੀ ਨਾਲ। ਬਸ ਹੁਣ ਕਿਰਨ ਜਾਓ ਰੋਟੀ ਲਿਆਓ, ਮੈਂ ਇਬਾਦਤ ਨੂੰ ਫੜਦਾ, ਬਹੁਤ ਗੱਲਾਂ ਕਰ ਲਈਆਂ ਮੈਂ। ਲੋ ਜੀ, ਅਗਲਾ ਦਿਨ ਚੜ ਗਿਆ ਜੀ ਤੇ ਮੈਂ ਰਾਤੀ ਕਰਨ ਲੱਗਾ ਸੀ ਮੋਟਰ ਠੀਕ, ਪਰ ਮੈਂ ਕਿਹਾ ਸਵੇਰੇ ਕਰਾਂਗੇ, ਹੁਣ ਤਾਂ ਇਹਨੇ ਨਾਲ ਹੀ ਇੱਥੇ ਛੋੜਿਆ ਸਾਡੇ। ਇਹ ਮੋਟਰ ਠੀਕ ਕਰਦਾ ਪਹਿਲਾਂ ਮੈਂ, ਇਹ ਲੱਗਣੀ ਕਿਵੇਂ ਮੈਨੂੰ ਇਹ ਨਹੀਂ ਸਮਝ ਲੱਗ ਰਹੀ। ਇਹਦਾ ਆਹ ਖੁੱਲੇਗਾ ਇੱਧਰਲਾ ਹਿੱਸਾ। ਲਓ ਜੀ, ਅਸੈਂਬਲ ਹੋ ਗਿਆ। ਉਹ ਮੋਟਰ ਬਾਹਰ ਰੱਖਤੀ ਆਪਾਂ, ਉਹ ਪਰਾਂ ਛੱਡਤੀ। ਇਹ ਚੱਲ ਗਿਆ ਹੁਣ ਇਬਾਦਤ ਦਾ ਝੂਲਾ। ਇਹਦੇ 'ਚ ਸਮਾਨ ਸਮੂਨ ਕੱਢੀ ਜਾਂ ਸਵਾਈ ਇਹਦੇ 'ਚ, ਇਹਦੇ ਲਈ ਸੌਣਾ ਸੌਖਾ ਹੋ ਜਾਏਗਾ। ਇਹਦਾ ਮਿਊਜ਼ਿਕ ਡਿਫਰੈਂਟ ਹੈ ਨਾ ਬਾਕੀ ਨਾਲੋਂ।
ਹੂੰ।
ਹੂੰ ਚਲੋ, ਇਬਾਦਤ ਦਾ ਝੂਲਾ ਰੈਡੀ। ਉਹ ਮੋਟਰ ਰੱਖ ਦੇਣਾ ਸਾਂਭ ਕੇ ਜਾਂ ਠੀਕ ਕਰਾ ਲੈਂਦੇ ਆ, ਦੇਖ ਲੈਣਾ ਕਿਸੇ ਇਲੈਕਟ੍ਰੀਸ਼ੀਅਨ ਤੋਂ, ਜੇ ਇਹ ਠੀਕ ਹੁੰਦੀ ਹੈ ਤਾਂ ਕਰ ਦੇਣਗੇ, ਹਨਾ। ਡਬਲ ਡਬਲ ਮੋਟਰਾਂ ਆ ਗਈਆਂ, ਕਦੇ ਇਨ ਫਿਊਚਰ ਯੂਜ਼ ਕਰਨੀ ਪੈ ਗਈ ਤਾਂ ਜ਼ਰੂਰ ਕਰ ਲਾਂਗੇ। ਕਿਸੇ ਇਲੈਕਟ੍ਰੀਸ਼ੀਅਨ ਨੂੰ ਦਿਖਾ ਲੈਣਾ ਮੈਂ ਵੀ ਆਹ ਮੋਟਰ ਖਰਾਬ ਇਹਦੀ, ਇਹ ਝੂਲਦੀ ਨਹੀਂ। ਇਹ ਇਹ ਬੇਸਿਕਲੀ ਆਹ ਝੂਲਦਾ, ਇਹ ਵਾਲਾ ਇਹ ਹੁੰਦਾ ਤੇ ਮਿਊਜ਼ਿਕ ਚੱਲਦਾ। ਇਹ ਦਿਖਾ ਲੈਂਦੇ ਕੀ ਚੱਕਰ ਹੈ। ਮੈਂ ਦੇਖ ਰਹੀ ਪੁੱਠਾ ਹੋ ਗਿਆ। ਇਬਾਦਤ, ਕੀ ਦੇਖ ਰਹੇ ਹੋ? ਕੀ ਦੇਖ ਰਹੇ ਹੋ? ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ। ਹੁਣ ਤੁਹਾਡਾ ਝੂਲਾ ਠੀਕ ਹੋ ਗਿਆ, ਤੁਸੀਂ ਆਰਾਮ ਨਾਲ ਝੂਲਾ ਝੂਲੋ, ਮੈਂ ਕੰਮ ਕਰ ਲਾਂ। ਠੀਕ ਹੈ, ਬਾਏ ਬਾਏ।